ਪੰਜਾਬ ਗਵਰਨਮੈਂਟ, ਮੈਨੂੰ ਨਹੀਂ ਲੱਗਦਾ ਕਿ ਇਹ ਜਿਹੜੇ ਬੰਨ ਪਾੜ ਪਏ ਆ, ਇਹ ਕੱਲ ਨੂੰ ਫਿਰ ਪਾਣੀ ਆਏ ਤੇ ਇਹ ਪਾੜ ਨਿਕਲ ਜਾਣਗੇ। ਇਹ ਕੁਝ ਆਪਣਾ ਪਾਹੜਾ ਸਾਹਿਬ ਨੇ ਪਹਿਲ ਕੀਤੀ ਹੈ ਜਾਂ ਕੋਈ ਹੋਰ ਸੇਵਾ ਜਿਹੜੀ ਚੱਲ ਰਹੀ ਹੈ ਪਾੜ ਬੰਨਣ ਦੀ, ਇਹ ਸਾਰਿਆਂ ਨੂੰ ਕਰਨੀ ਚਾਹੀਦੀ ਹੈ ਜੀ।
ਹਾਂਜੀ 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 ਪੁਰਾਣੇ ਹੈ ਜੀ ਮਿੱਤਰ। ਮੇਰੀ ਇੱਕ ਬੇਨਤੀ ਆ, ਇੱਕ ਤੇ ਪੰਜਾਹ ਹਜ਼ਾਰ ਰੁਪਇਆ ਪ੍ਰਤੀ ਏਕੜ, ਪੰਜਾਬ ਸਰਕਾਰ ਤੋਂ ਬਹੁਤੀ ਉਮੀਦ ਨਹੀਂ ਕਿਸੇ ਨੂੰ ਵੀ।
ਨਹੀਂ ਨਹੀਂ,
ਪਰ ਮੈਂ ਇਹ ਉਮੀਦ ਕਰਦਾ ਕਿ ਮੋਦੀ ਸਾਹਿਬ ਪੰਜਾਹ ਹਜ਼ਾਰ ਰੁਪਇਆ ਪ੍ਰਤੀ ਏਕੜ ਜਿਹੜਾ ਮੁਆਵਜ਼ਾ ਜ਼ਰੂਰ ਦੇਣ। ਮੈਂ ਤੇ ਭਗਵੰਤ ਮਾਨ ਜੀ ਨੂੰ ਵੀ ਇਹ ਬੇਨਤੀ ਕੀਤੀ ਆ ਕਿ ਮੁਰਗੀ ਤੇ ਬੱਕਰੇ ਦਾ ਨਾ ਦਿਓ ਸਾਨੂੰ, ਘੱਟੋ ਘੱਟ ਕਿਸਾਨਾਂ ਦਾ ਤੇ ਜਿਹੜਾ ਅ, ਕੋਠੇ ਢੱਠੇ ਆ ਜਾਂ ਜਿਹੜੇ ਦੁਧਾਰੂ ਪਸ਼ੂ ਮਰੇ ਉਹਨਾਂ ਦਾ ਕੰਪਨਸੇਟ ਕਰਕੇ ਤੇ ਪੰਜਾਹ ਪਰਸੈਂਟ ਜਿਹੜਾ ਸੈਂਟਰ ਸਰਕਾਰ ਵੀ ਪੰਜਾਹ ਹਜ਼ਾਰ ਦੇਵੇ। ਮੈਨੂੰ ਕੋਈ ਵੱਡੇ ਲੀਡਰ ਵੱਡੇ ਕਰਦੇ, ਅਸੀਂ ਛੋਟੇ ਬੰਦੇ ਆ, ਪਰ ਮੈਂ ਇਹ ਬੇਨਤੀ ਜ਼ਰੂਰ ਕਰਾਂ ਵੀ ਬੱਚੇ ਆ ਤੁਹਾਡੇ ਤੇ, ਪਰ
ਬਹੁਤ ਨਹੀਂ ਨਹੀਂ ਨਹੀਂ, ਬਿਲਕੁਲ ਬਿਲਕੁਲ ਅਸੀਂ ਨਹੀਂ ਨਹੀਂ ਤੁਸੀਂ ਛੋਟੇ ਨਹੀਂ ਗਏ ਯਾਰ, ਸਾਡਾ
ਇਹ
ਬੇਨਤੀ ਕਰਦੇ ਆ ਅਸੀਂ ਤੁਹਾਨੂੰ।
ਸਾਡਾ ਹਲਕਾ ਹੈ, ਅਰੁਣਾ ਚੌਧਰੀ ਐਮਐਲਏ ਹੈ, ਉਹ ਵੀ ਖੜੇ ਆ ਪਿੱਛੇ, ਧੱਕੇ ਬਹੁਤ ਪੈਂਦੇ ਪਏ ਇਹਨਾਂ ਨੂੰ ਪਤਾ ਹੀ ਹੈ
ਇਹ ਮੈਡਮ ਅਰੁਣਾ ਚੌਧਰੀ ਜੀ,
ਕੋਈ ਗੱਲ ਨਹੀਂ, ਕੋਈ
ਮੈਡਮ।
ਪਰ ਇਹ ਇੱਕ ਦਿੱਕਤ ਬੜੀ ਆਈ ਆ, ਜੇ ਤੁਹਾਨੂੰ ਪਹਿਲਾਂ ਦੱਸ ਦੇਣਾ ਤਾਂ ਘੜੀ ਮਿੱਟੀ ਬੰਦ ਕਰਦੀ, ਮੈਂ ਰਾਤ ਦਾ ਹੀ ਇੱਥੇ ਆ ਤੇ ਉਹ ਸਾਰੀਆਂ ਟਿੱਪਰਾਂ ਰੋਕੀਆਂ ਮੇਰੀਆਂ ਇੱਥੇ।
ਕੋਈ ਗੱਲ ਨਹੀਂ। ਉਹ ਨਾ ਗੁਰੂ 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 ਸਾਹਿਬ ਦੀ ਯਾਤਰਾ ਨਿਕਲਦੀ ਸੀ ਨਾ,
ਇਹ ਇਹ ਯਾਤਰਾ ਨਿਕਲਦੀ
ਹਾਂ, ਉਹ
ਉਹਦੇ ਕਾਰਨ
ਪਈ ਹੈ।
ਵੀ ਉਹ ਸਾਰਾ ਸਟਕ ਹੋ ਗਿਆ ਕੰਮ।
ਚਲੋ ਸਾਰਾ ਇਸ ਤਰ੍ਹਾਂ ਹੀ ਚੱਲਣਾ
ਹਾਂਜੀ,
ਤੁਹਾਨੂੰ ਮੈਡਮ ਪਤਾ ਪੰਜਾਹ ਟਿੱਪਰ ਖੜੇ ਆ।
ਥਾਰ ਭਾਜੀ, ਯਾਤਰਾ
ਹਾਏ, ਇਹ
ਬੜੀ
ਨਿਕਲਦੀ ਸੀ ਨਾ,
ਚੌਧਰੀ ਸਾਹਿਬ, ਇਹ ਤਾਂ ਕੰਟੀਨਿਊ
ਤੁਸੀਂ ਕੱਲ ਫੋਨ ਵੀ
ਯਾਤਰਾ ਨਿਕਲਦੀ ਸੀ।
ਇਹ ਆਫਤ ਦਾ ਟਾਈਮ
ਕੰਟੀਨਿਊ
ਨਹੀਂ ਨਹੀਂ ਦਾ
ਹੈ, ਰਾਜਨੀਤੀ ਤੋਂ ਉੱਪਰ
ਟਾਈਮ
ਆਫ ਰਾਜਨੀਤੀ
ਉੱਠ ਕੇ ਆਪਾਂ ਗੱਲ ਕਰੀਏ।
ਉੱਠ ਕੇ ਗੱਲ ਕਰੀਏ।
ਆਫਤ ਦਾ ਟਾਈਮ ਦੀ ਗੱਲ ਨਹੀਂ ਆ ਬਘੇਲ ਸਾਹਿਬ, ਗੱਲ ਸੁਣੋ ਮੇਰੀ ਇੱਕ ਮਿੰਟ, ਇੱਕ ਮਿੰਟ ਮੇਰੀ ਗੱਲ ਸੁਣੋ।
ਵੇਖੋ, ਮੇਰੀ ਬੇਨਤੀ ਸੁਣੋ ਸਾਰੇ ਸਾਰੇ, ਪਾਹੜਾ ਸਾਹਿਬ ਸਭ ਨੇ ਆਉਣਾ। ਮੇਰੀ ਇੱਕ ਬੇਨਤੀ ਆ, ਆਪਾਂ
ਹਾਂਜੀ,
ਨਹੀਂ ਨਹੀਂ, ਜੇ
ਨਾ ਵੇਖੋ ਅੱਜ ਨਗਰ
ਮੇਰੇ ਤੇ
ਸਵਾਲ ਕਰਨਗੇ ਫਿਰ ਤਾਂ ਮੈਂ ਕਰਾਂਗਾ।
ਕੀਰਤਨ ਦਾ ਸਿਸਟਮ ਸੀ, ਅਸੀਂ ਸਾਰੇ
ਸਿਸਟਮ ਹੈ
ਮੇਰੀ ਇੱਕ ਮਿੰਟ ਬਘੇਲ ਸਾਹਿਬ ਗੱਲ ਸੁਣੋ।
ਵੇਖੋ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਜੋ ਬੜਾ ਵੱਡਾ ਉਪਰਾਲਾ ਤੁਸੀਂ ਕਰ ਰਹੇ ਹੋ, ਕੋਈ ਇਹਦੇ ਚ ਅਸੀਂ ਰਾਜਨੀਤੀ ਹਾਂ ਸਾਰੇ ਲੱਗੇ ਸਾਰੇ।
ਉਹ ਬਘੇਲ ਜੀ ਗੱਲ ਤੇ ਸੁਣ ਲਓ। ਮੈਂ ਕਹਿੰਦਾ ਸਾਰੇ ਕਰੀਏ ਯਾਰ, ਮੈਂ ਕਟਾਕਸ਼ ਨਹੀਂ ਕਰ ਰਿਹਾ ਕਿਸੇ ਨੂੰ।
ਨਹੀਂ, ਮੈਂ ਚੌਧਰੀ ਸਾਹਿਬ ਨੇ ਜਵਾਬ ਦੇਣਾ ਕਿ ਟਿੱਪਰ ਅਸੀਂ ਨਹੀਂ ਰੋਕੇ, ਨਗਰ
ਮੇਰੀ ਇਹ ਬੇਨਤੀ ਆ, ਮੈਂ ਨਹੀਂ ਨਹੀਂ ਉਹ
ਕਦੋਂ ਕਿਹਾ
ਕੀਰਤਨ ਕਰਕੇ।
ਇੱਕ ਮਿੰਟ,
ਟਿੱਪਰ?
ਹਾਂ,
ਇੱਕ ਮਿੰਟ ਚੌਧਰੀ ਸਾਹਿਬ ਗੱਲ ਸੁਣੋ ਮੇਰੀ।
ਜਦੋਂ ਸੀਨੀਅਰ ਗੱਲ ਕਰਦੇ ਤੇਰਾ ਤਾਂ ਮਤਲਬ ਹੀ ਨਹੀਂ।
ਤੁਹਾਡੇ ਗਨਮੈਨ ਤੇ ਗੱਡੀਆਂ ਵਾਲਿਆਂ ਨੂੰ ਹੱਥ ਜੋੜਿਆ, ਭਾਜੀ ਗਾਂਹ ਕਰੋ, ਉਹ ਗਾੜੀ ਕਰਦੇ ਹੀ ਨਹੀਂ।
ਨਹੀਂ ਜੀ, ਨਹੀਂ ਨਹੀਂ
ਅਸੀਂ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਵੀ ਗੱਡੀਆਂ ਪਿੱਛੇ ਕਰ ਲਓ।
ਪੁੱਛ ਲਓ, ਆਓ ਮੈਂ ਆਓ ਚੱਲਦਾ ਮੈਂ ਨਾਲ,
ਨਹੀਂ,
ਇੱਕ ਮਿੰਟ ਵਰਿੰਦਰ ਜੀ, ਇੱਕ ਮਿੰਟ, ਆਪਾਂ ਗੱਡੀਆਂ ਉਹਨਾਂ ਨੂੰ ਕਹਿਤਾ ਪਿੱਛੇ ਲੈ ਜਾਓ।
ਆਓ ਚੱਲਦਾ ਮੈਂ ਨਾਲ। ਆਖੇ ਨਹੀਂ ਲੱਗਦੇ,
ਇੱਕ ਮਿੰਟ, ਉਹ ਚਲੋ
ਪੈਦਲ ਆਏ
ਆਖੇ ਨਹੀਂ ਲੱਗੇ।
ਪਤਾ ਹੀ ਆ ਤੁਹਾਨੂੰ, ਕੋਈ ਨਹੀਂ ਪਤਾ।
ਜੀ ਜੀ, ਦਿਲ ਵੱਡਾ ਕਰਕੇ, ਦਿਲ ਵੱਡਾ ਕਰਕੇ।
ਦਿਲ ਵੱਡਾ ਕਰਕੇ, ਦਿਲ ਵੱਡਾ ਕਰਕੇ ਸਾਰੇ।
ਕਰਨਾ ਪੈਣ ਡਈ ਹੈ ਪਾਹੜਾ ਪਰਿਵਾਰ ਨੂੰ, ਬੜੀ ਚਰਚਾ ਇਸ ਜ਼ਿਲ੍ਹੇ ਦੇ ਵਿੱਚ ਵੀ ਜਿਹੜਾ ਕੰਮ ਸਰਕਾਰਾਂ ਨੇ ਕਰਨਾ ਸੀ ਤੁਹਾਨੂੰ ਕਰਨਾ ਪੈ ਰਿਹਾ, ਕੀ ਕਹਿਣਾ ਚਾਹੁੰਦੇ ਬਾਈ?
ਦੇਖੋ ਜੀ, ਕੱਲ ਰਾਤ ਨੂੰ ਅਸੀਂ ਗੁਰਦੁਆਰਾ ਸਾਹਿਬ ਨਤਮਸਤਕ ਹੋਣ ਆਏ ਆ। ਇੱਥੇ ਸੰਗਤ ਨੇ ਦੱਸਿਆ ਕਿ ਦੋ ਜਿਹੜੇ ਪਾੜ ਬੜੇ ਵੱਡੇ ਪਏ ਆ। ਜਿਹੜਾ ਇੱਕ ਪਾੜ ਜਿਹੜਾ ਰਾਤ ਅਸੀਂ ਉਹਨੂੰ ਢਾਈ ਕੁ ਵਜੇ ਕੰਪਲੀਟ ਕਰ ਚੁੱਕੇ ਸੀ। ਅੱਜ ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਪਾੜ ਆ, ਇਹ ਪੰਜ ਸੌ ਫੁੱਟ ਦਾ ਪਾੜ ਆ, ਬੜਾ ਤਗੜਾ ਪਾੜ ਆ, ਕੋਈ ਦਸ ਦਸ ਪੰਦਰਾਂ ਪੰਦਰਾਂ ਫੁੱਟ ਡੂੰਘਾਈ ਹੈ ਇਹਦੀ। ਇਹਦਾ ਅੱਜ ਰਾਤੀ ਜਦੋਂ ਆਪਾਂ ਦੂਸਰਾ ਛੋਟਾ ਪਾੜ ਸਟਾਰਟ ਕੀਤਾ ਤੇ ਲੋਕਾਂ ਨੇ, ਸਾਡੇ ਜਿੰਨੇ ਵੀ ਸਾਥੀ ਨੇ, ਉਹਨਾਂ ਨੇ ਉਤਸ਼ਾਹ ਕੀਤਾ, ਪਰ ਪਾਹੜਾ ਸਾਹਿਬ ਤੁਸੀਂ ਲੱਗੋ ਅੱਗੇ ਤੇ ਇਹ ਵੀ ਪੂਰੀ ਹੈ। ਸੋ ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਬਾਬਾ ਸ਼੍ਰੀ ਚੰਦ ਜੀ ਨੇ ਕਿਰਪਾ ਕੀਤੀ, ਜਿਹੜਾ ਮਾਰਨਿੰਗ ਅਸੀਂ ਇਹ ਕੰਮ ਸ਼ੁਰੂ ਕੀਤਾ, ਕਿਉਂਕਿ ਇਹ ਜਿਹੜਾ ਪਾੜ ਟੁੱਟਣ ਦੇ ਨਾਲ ਇਹ ਸਾਰੇ ਪਿੰਡਾਂ ਦਾ ਜਿਹੜਾ ਬਹੁਤ ਨੁਕਸਾਨ ਹੋਇਆ, ਇਹ ਪਿੰਡਾਂ ਦੇ ਵਿੱਚ ਪਾਣੀ ਜਾਣ ਕਾਰਨ। ਸੋ ਇਹਨੂੰ ਇਸ ਪੂਰਨਾ ਬਹੁਤ ਜ਼ਰੂਰੀ ਹੈ ਸਮੇਂ ਨਾਲ, ਕਿਉਂਕਿ ਜੇ ਪਿੱਛੋਂ ਡੈਮ ਦਾ ਪਾਣੀ ਛੱਡ ਦਿੱਤਾ ਜਾਂ ਬਾਰਿਸ਼ਾਂ ਜ਼ਿਆਦਾ ਆ ਗਈਆਂ, ਉਹਦੇ ਕਰਕੇ ਫਿਰ ਨੁਕਸਾਨ ਹੋ ਸਕਦਾ। ਸੋ ਇਸ ਕਰਕੇ ਇਹ ਜਿਹੜਾ ਪਾੜ ਆ, ਕੋਸ਼ਿਸ਼ ਹੈ ਕਿ ਰਾਤ ਵੀ ਕੰਮ ਚਲਾਈਏ। ਅੱਜ ਟ੍ਰੈਫਿਕ ਹੋਣ ਕਰਕੇ ਅੱਜ ਕੁਝ ਲੀਡਰ ਆਏ ਦੂਸਰੀਆਂ ਪਾਰਟੀਆਂ ਦੇ ਮੌਕਾ ਦੇਖਣ ਇੱਥੇ, ਉਹਦੇ ਕਰਕੇ ਕੰਮ ਜਿਹੜਾ ਥੋੜਾ ਸਲੋ ਹੋਇਆ, ਟਿੱਪਰਾਂ ਸਾਡੀਆਂ ਰੁਕੀਆਂ ਨੇ। ਸੋ ਕੋਸ਼ਿਸ਼ ਹੈ ਕਿ ਰਾਤ ਵੀ ਕੰਮ ਚਲਾ ਕੇ ਕੱਲ ਤੱਕ ਇਹਨੂੰ ਨੇਪਰੇ ਚਾੜਿਆ ਜਾਊਗਾ। ਹਾਂਜੀ।
ਤੁਸੀਂ ਬੰਨ ਟੁੱਟ ਗਿਆ ਸੀ ਪੁਲ ਤੋਂ, ਕਾਫੀ ਜਦੋਜਹਿਦ ਤੁਸੀਂ ਕਰ ਰਹੇ ਹੋ। ਦੇਖਣ ਵਿੱਚ ਆਇਆ ਕਿ ਲੋਕ ਰੁੜਦੇ ਪਏ ਨੇ, ਜਿਹੜੇ ਭਾਜਪਾ ਦੇ ਨੇਤਾ ਨੇ ਉਹ ਜਾਇਜ਼ਾ ਲੈਣ ਪਹੁੰਚੇ ਦੇ ਆ। ਲੋਕਾਂ ਨੂੰ ਬੜੀ ਉਮੀਦ ਸੀ ਕਿ ਅੱਜ ਉਹ ਕੋਈ ਪੈਕੇਜ ਐਲਾਨ ਕਰਕੇ ਜਾਣਗੇ, ਲੇਕਿਨ ਖਾਲੀ ਹੱਥ ਚਲੇ ਗਏ। ਕੀ ਕਹਿਣਾ ਚਾਹੁੰਦੇ?
ਦੇਖੋ, ਇਸ ਵੇਲੇ ਕੋਈ ਰਾਜਨੀਤਿਕ ਰੋਟੀਆਂ ਸੇਕਣਾ ਬਹੁਤ ਹੀ ਗਲਤ ਗੱਲ ਹੈ। ਜੋ ਇਸ ਸਮੇਂ ਕੁਦਰਤੀ ਆਪਦਾ ਜਿਹੜੀ ਲੋਕਾਂ ਤੇ ਬਣੀ ਹੈ, ਸਭ ਤੋਂ ਪਹਿਲੇ ਤੇ ਅਸੀਂ ਜ਼ਿੰਦਗੀਆਂ ਨੂੰ ਬਚਾਉਣ ਦੇ ਪਾਸੇ ਤੁਰਨਾ ਚਾਹੀਦਾ। ਔਰ ਜਿਵੇਂ ਇੱਥੇ ਜੋ ਮਾਰ ਪਈ ਹੈ ਤੁਸੀਂ ਜਾਂ ਬੰਨ ਟੁੱਟ ਗਿਆ, ਇਹ ਅੱਗੇ ਤੱਕ ਜਾ ਕੇ ਇਹਨਾਂ ਨੇ ਬਹੁਤ ਮਾਰ ਕੀਤੀ ਹੈ। ਸੋ ਇਹ ਰਾਤ ਨੂੰ ਫੈਸਲਾ ਹੋਇਆ ਕਿ ਅਸੀਂ ਇਸ ਬੰਨ ਨੂੰ ਪੂਰਾ ਕੀਤਾ ਜਾਏ ਤਾਂ ਕਿ ਜਿਹੜੇ ਸ਼ਰਧਾਲੂ ਨੇ ਉੱਥੋਂ ਤੱਕ ਪਹੁੰਚ ਕਰ ਸਕਣ। ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਕੋਈ ਵੀ ਸਾਨੂੰ ਸਹਾਇਤਾ ਨਹੀਂ ਮਿਲੀ। ਗੁਰਦਾਸਪੁਰ ਦੇ ਐਮਐਲਏ ਸਾਹਿਬ ਔਰ ਅਸੀਂ ਕੱਲ ਰਾਤ ਤੋਂ ਹੀ ਇੱਥੇ ਬੈਠੇ ਹਾਂ ਔਰ ਸਾਰਾ ਪ੍ਰੋਗਰਾਮ ਇਹ ਦੇਖ ਰਹੇ ਹਾਂ, ਔਰ ਇਹ ਦੇਖਿਆ ਗਿਆ ਕਿ ਸੰਗਤਾਂ ਦਾ ਬਹੁਤ ਵਿੱਚ ਜੋਸ਼ ਹੈ। ਔਰ ਮੈਂ ਰਾਜਨੀਤਿਕ ਪਾਰਟੀਆਂ ਨੂੰ ਇਹ ਕਵਾਂਗੀ ਕਿ ਰਾਜਨੀਤੀ ਤੋਂ ਉੱਪਰ ਉੱਠ ਕੇ ਹਰ ਕੋਈ ਇਨਸਾਨੀਅਤ ਦੇ ਨਾਤੇ ਇਹ ਜਿੰਨਾ ਵੀ ਯੋਗਦਾਨ ਆਪਣੇ ਵੱਲੋਂ ਪਾ ਸਕਦਾ, ਉਹ ਪਾਉਣਾ ਚਾਹੀਦਾ ਆ। ਬਾਕੀ ਤੁਸੀਂ ਗੱਲ ਕੀਤੀ ਹੈ ਕਿ ਸਰਕਾਰ ਜੋ ਆਪਣੇ ਦੂਸਰੀ ਰਾਜਨੀਤਿਕ ਪਾਰਟੀ ਜਿਹੜੀ ਕਿ ਕੇਂਦਰ ਦੇ ਸਰਕਾਰ ਦੇ ਵਿੱਚੋਂ ਨੁਮਾਇੰਦੇ ਇੱਥੇ ਆਏ ਸੀ, ਬੜੀ ਉਮੀਦ ਸੀ, ਬੜੀ ਆਸ ਸੀ ਸਾਨੂੰ ਵੀ ਕਿ ਸ਼ਾਇਦ ਅੱਜ ਕੁਝ ਮੋਦੀ ਸਾਹਿਬ ਨਾਲ ਡਿਸਕਸ ਕਰਕੇ ਅੱਜ ਕੁਝ ਅਨਾਉਂਸਮੈਂਟ ਕਰਕੇ ਜਾਣਗੇ ਕਿ ਜੋ ਅਸੈਸਮੈਂਟ ਤੋਂ ਬਿਨਾ ਲੋਕਾਂ ਨੂੰ ਕੋਈ ਆਰਥਿਕ ਸਹਾਇਤਾ ਜਿਹੜੀ ਹੈ ਉਹ ਦਿੱਤੀ ਜਾਏਗੀ। ਲੇਕਿਨ ਬੜਾ ਅਫਸੋਸ ਹੈ ਕਿ ਉਹਨਾਂ ਨੇ ਕਿਹਾ ਮੈਂ ਸਿਰਫ ਜਾਇਜ਼ਾ ਹੀ ਲੈਣ ਆਇਆ। ਸੋ ਇਹ ਮੈਨੂੰ ਪਤਾ ਨਹੀਂ ਕਿ ਹੁਣ ਕਿੰਨੇ ਕੁ ਜਾਇਜ਼ੇ ਪਹਿਲੇ ਲੈਣਗੇ, ਉਹਦੇ ਬਾਅਦ ਕੁਝ ਅਨਾਉਂਸਮੈਂਟ ਕਰਨਗੇ। ਸੋ ਸਾਰੇ ਇੱਥੇ ਲੋਕਾਂ ਦਾ ਦਿਲ ਜਿਹੜਾ ਆ ਬਹੁਤ ਹੀ ਟੁੱਟਿਆ। ਕੇਂਦਰ ਦੀ ਸਰਕਾਰ ਵਾਸਤੇ ਇਹ ਬਹੁਤ ਬੜੀ ਗੱਲ ਨਹੀਂ ਹੈ ਕਿ ਹਜ਼ਾਰਾਂ ਲੱਖਾਂ ਕਰੋੜਾਂ ਦਾ ਉਹ ਪੈਕੇਜ ਜਿਹੜੇ ਨੇ ਉਹ ਦੇ ਰਹੇ ਨੇ ਵੱਖ-ਵੱਖ ਸਟੇਟਾਂ ਨੂੰ, ਤਾਂ ਕਿਆ ਇਸ ਨੈਚੁਰਲ ਜਿਹੜੀ ਕਲੈਮਿਟੀ ਹੈ, ਜਿਹੜੀ ਇਹ ਕੁਦਰਤੀ ਆਪਦਾ ਆ, ਇਹਦੇ ਵਾਸਤੇ ਤਾਂ ਪੰਜਾਬ ਨੂੰ ਸਪੈਸ਼ਲ ਪੈਕੇਜ ਅਗਰ ਅਨਾਉਂਸ ਕਰ ਦਿੰਦੇ ਤੇ ਬਹੁਤ ਵੱਡੀ ਇੱਕ ਸਹੂਲਤ ਜਿਹੜੀ ਹੈ ਪੰਜਾਬ ਦੇ ਲੋਕਾਂ ਨੂੰ ਹੋ ਜਾਂਦੀ, ਕਿਉਂਕਿ ਇਸ ਵੇਲੇ ਨਾ ਫਸਲਾਂ ਨੇ, ਪਸ਼ੂ ਵੀ ਨਸ਼ਟ ਹੋ ਚੁੱਕੇ ਨੇ ਔਰ ਲੋਕਾਂ ਦੇ ਜਿਹੜੇ ਘਰ ਨੇ, ਘਰ ਦੀ ਛੱਤ ਵੀ ਜਿਹੜੀ ਹੈ ਉਹ ਵੀ ਨਹੀਂ ਇਸ ਵੇਲੇ ਹੈਗੀ। ਲੋਕੀ ਗੁਰਦੁਆਰਿਆਂ 'ਚ ਜਾ ਕੇ ਸ਼ਰਨ ਲੈ ਰਹੇ ਨੇ। ਸੋ ਬੜਾ ਅੱਜ ਮਨ ਦੁਖੀ ਹੋਇਆ ਕਿ ਅੱਜ ਕੋਈ ਵੀ ਜਿਹੜੀ ਸੈਂਟਰ ਦੀ ਰਾਜਨੀਤਿਕ ਪਾਰਟੀ ਹੈ, ਉਹਨਾਂ ਨੇ ਵੀ ਕੁਝ ਵੀ ਅਨਾਉਂਸਮੈਂਟ ਜਿਹੜੀ ਹੈ ਉਹ ਨਹੀਂ ਕੀਤੀ। ਸੋ ਮੈਂ ਫਿਰ ਵੀ ਸਾਰੀ ਪਾਰਟੀਆਂ ਨੂੰ ਅਨਾਉਂਸ ਕਰਦੀ ਹਾਂ, ਅਪੀਲ ਕਰਦੀ ਹਾਂ, ਬੇਨਤੀ ਕਰਦੀ ਹਾਂ ਕਿ ਸਾਰੇ ਇਕੱਠੇ ਹੋ ਕੇ ਕੁਛ ਨਾ ਕੁਛ ਜੋ ਵੀ ਉਹ ਯੋਗਦਾਨ ਪਾ ਸਕਣ, ਇਕੱਠੇ ਹੋ ਕੇ ਯੋਗਦਾਨ ਪਾਉਣ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਵੀ, ਵੈਸੇ ਵੀ ਅਸੀਂ ਆਪੋਜੀਸ਼ਨ 'ਚ ਹਾਂ, ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੇ ਪੰਜਾਬ ਦੇ ਵਾਸਤੇ ਵੱਡਾ ਪੈਕੇਜ ਜਿਹੜਾ ਆ ਉਹ ਮੰਗੀਏ ਔਰ ਉਹਨਾਂ ਤੇ ਪ੍ਰੈਸ਼ਰ ਪਾਈਏ ਤਾਂ ਕਿ ਸਾਡੇ ਇਲਾਕੇ ਦਾ ਕੁਛ ਨਾ ਕੁਛ ਸੁਧਾਰ ਹੋ ਸਕੇ, ਕਿਉਂਕਿ ਇਲਾਕਾ ਇੰਨਾ ਕੁ ਜ਼ਿਆਦਾ ਪਿਛੜ ਗਿਆ, ਇੰਨਾ ਕੁ ਜ਼ਿਆਦਾ ਨੁਕਸਾਨ ਹੋ ਗਿਆ ਔਰ ਅਸੈਸਮੈਂਟ ਕਰਨ 'ਚ ਜ਼ਿਆਦਾ ਟਾਈਮ ਨਾ ਵੇਸਟ ਕਰਨ, ਜਲਦੀ ਤੋਂ ਜਲਦੀ ਜਿਹੜੀ ਆਰਥਿਕ ਸਹਾਇਤਾ ਉਹ ਮੁਹੱਈਆ ਕੀਤੀ ਜਾਵੇ।
ਮੈਡਮ, ਦੇਖਣ ਜਾ ਰਿਹਾ ਜਿਹੜਾ ਕੰਮ ਸਰਕਾਰਾਂ ਨੇ ਕਰਨਾ ਚਾਹੀਦਾ ਸੀ, ਸੈਂਟਰ ਗਵਰਨਮੈਂਟ ਹੋਏ ਜਾਂ ਪੰਜਾਬ ਗਵਰਨਮੈਂਟ ਹੋਏ, ਲੇਕਿਨ ਤੁਸੀਂ ਕਾਂਗਰਸ ਦੇ ਨੁਮਾਇੰਦੇ ਜਿਹੜੇ ਉਹ ਕਰ ਰਹੇ ਨੇ, ਵਿਧਾਇਕ ਪਾਹੜਾ ਸਾਹਿਬ ਜਾਂ ਤੁਸੀਂ ਕਰ ਰਹੇ ਹੋ, ਇਹ ਕੰਮ ਸਰਕਾਰਾਂ ਨੇ ਕਰਨੇ ਚਾਹੀਦੇ।
ਸੋ ਜਦ ਸਰਕਾਰ ਦੇ ਵੱਲੋਂ ਕੋਈ ਸਾਨੂੰ ਸਹਾਇਤਾ ਨਹੀਂ ਮਿਲੀ, ਸੋ ਉਹਦੇ ਵਾਸਤੇ ਫਿਰ ਸਾਰੇ ਅਸੀਂ ਸੰਗਤਾਂ ਨੂੰ ਅਪੀਲ ਕੀਤੀ ਹੈ, ਉਹਨਾਂ ਨੇ ਕੰਮ ਕੀਤਾ। ਸੋ ਸਰਕਾਰ ਵੱਲੋਂ ਸਾਨੂੰ ਕੋਈ ਉਮੀਦ ਨਹੀਂ ਹੈ। ਲੋਕਾਂ ਦੇ ਵਿੱਚ ਕਾਫੀ ਕ੍ਰੋਧ ਹੈ, ਰੋਸ ਹੈ ਸਰਕਾਰ ਦੇ ਪ੍ਰਤੀ, ਕਿਉਂਕਿ ਉਹਨਾਂ ਤੱਕ ਕੋਈ ਵੀ ਸਹੂਲਤ ਜਿਹੜੀ ਨਹੀਂ ਪਹੁੰਚ ਸਕੀ। ਔਰ ਐਨ ਜੀ ਓ ਜਿਹੜੇ ਨੇ ਜਾਂ ਦੂਸਰੇ ਆਪਣੇ ਲੈਵਲ ਤੇ ਜਿਵੇਂ ਅਸੀਂ ਲੋਕ ਸਾਰੇ ਪਿੰਡਾਂ 'ਚ ਜਾ ਕੇ ਅਸੀਂ ਲੋਕਾਂ ਨੂੰ ਮਿਲ ਰਹੇ ਹਾਂ, ਉੱਥੇ ਆਰਥਿਕ ਸਹਾਇਤਾ ਜਿਹੜੀ ਪਹੁੰਚਾ ਰਹੇ ਹਾਂ। ਸੱਤ ਪਿੰਡ ਜਿਹੜੇ ਪਾਰ ਦੇ ਨੇ, ਰਾਵੀ ਔਰ ਉੱਜ ਦਰਿਆ ਦੇ ਪਾਰ ਦੇ ਸੱਤ ਪਿੰਡ ਮੇਰੇ ਉੱਥੇ ਆ, ਜਿਨ੍ਹਾਂ ਨਾਲ ਕੋਈ ਵੀ ਸੜਕ ਦੇ ਨਾਲ ਦੁਆਰਾ, ਪੁਲ ਦੇ ਦੁਆਰਾ ਕੋਈ ਵੀ ਜਾਂ ਜਾਂ ਕਿਸ਼ਤੀ ਦੇ ਦੁਆਰਾ ਕੋਈ ਵੀ ਲਿੰਕ ਨਹੀਂ ਹੈ। ਅਸੀਂ ਤਿੰਨ ਚਾਰ ਦਿਨ ਪਹਿਲੇ ਡੀਸੀ ਸਾਹਿਬ ਨੂੰ ਰਿਕੁਐਸਟ ਕੀਤੀ ਕਿ ਉੱਥੇ ਕਿਤੇ ਪੀਣ ਦਾ ਪਾਣੀ ਦੀ ਬਹੁਤ ਵੱਡੀ ਕਿੱਲਤ ਆ, ਉੱਥੇ ਪੀਣ ਦਾ ਪਾਣੀ ਕਿਤੇ ਪਹੁੰਚਾ ਦਿਓ। ਉਹ ਕਹਿੰਦੇ ਕਿ ਕਿੱਥੇ ਪਹੁੰਚਾਈਏ? ਅਸੀਂ ਦੱਸਿਆ ਕਿ ਸਭ ਤੋਂ ਉੱਚੀ ਜਿਹੜੀ ਜਗ੍ਹਾ ਹੈ ਉੱਥੇ ਉੱਥੇ ਦਾ ਸਕੂਲ ਹੈ। ਸੋ ਉਹਨਾਂ ਨੇ ਅੱਜ ਦੋ ਦਿਨ ਦੇ ਬਾਅਦ ਉੱਥੇ ਪਾਣੀ ਜਿਹੜਾ ਆ ਉਹ ਪਹੁੰਚਾਇਆ ਹੈ ਤੇ ਲੋਕਾਂ ਨੂੰ ਥੋੜਾ ਜਿਹਾ ਸਹਾਇਤਾ ਮਿਲੀ ਹੈ। ਸੋ ਪ੍ਰਸ਼ਾਸਨ ਦੇ ਵੱਲੋਂ ਵੀ ਕਾਫੀ ਮੁਸ਼ਕਲਾਂ ਰਹੀਆਂ ਨੇ, ਕਾਫੀ ਸਵਾਲ ਹੈ, ਸਮੇਂ ਆਉਣ ਤੇ ਅਸੀਂ ਉਹ ਸਵਾਲ ਵੀ ਕਰਾਂਗੇ, ਲੇਕਿਨ ਇਸ ਵੇਲੇ ਅਸੀਂ ਲੋਕਾਂ ਦੀ ਜ਼ਿੰਦਗੀਆਂ ਬਚਾਉਣ ਦਾ ਔਰ ਜੋ ਵੀ ਇਹਦਾ ਸੰਗਤ ਨੇ ਸਾਡੀ ਡਿਊਟੀ ਲਗਾਈ ਹੈ ਜਿਹੜੀ ਕਿ ਉਹ ਅਸੀਂ ਪੂਰੀ ਕਰ ਰਹੇ ਹਾਂ। ਔਰ ਆਉਣ ਵਾਲੇ ਸਮੇਂ 'ਚ ਦੇਖੋ, ਅਸੀਂ ਬਹੁਤ ਵੱਡੇ ਜਿਹੜੇ ਮੁੱਦੇ ਨੇ, ਬਹੁਤ ਜ਼ਿਆਦਾ ਮੁੱਦੇ ਨੇ ਜਿਹੜੇ ਅਸੀਂ ਕਿ ਚੁੱਕਾਂਗੇ।
ਤੁਸੀਂ ਵਿਰੋਧੀ ਧਿਰ ਦੇ ਨੇਤਾ ਵੀ ਹੋ ਮੈਡਮ, ਪੰਜਾਬ ਸਰਕਾਰ ਨੇ ਹੁਣ ਤੱਕ ਇੱਕ ਹਫ਼ਤੇ ਵਿੱਚ ਇੰਨੇ ਹਾਲਾਤ ਮਾੜੇ ਆ, ਇੱਕ ਹਫ਼ਤੇ ਤੱਕ ਪੰਜਾਬ ਸਰਕਾਰ ਨੇ ਕਿੰਨੀ ਕੁ ਸਹਾਇਤਾ ਕੀਤੀ ਹੈ ਇਹਨਾਂ ਲੋਕਾਂ ਦੀ?
ਦੇਖੋ, ਜੇ ਮੈਂ ਟੀਕਾ ਟਿੱਪਣੀ, ਦੇਖੋ, ਪੈਕੇਜ ਤਾਂ ਕੋਈ ਅਨਾਉਂਸ ਨਹੀਂ ਹੋਇਆ, ਇਹ ਸਾਰੀ ਦੁਨੀਆ ਨੂੰ ਪਤਾ ਹੈ।
ਕੋਈ ਪੈਕੇਜ ਐਲਾਨ ਕੀਤਾ ਹੋਇਆ?
ਸਿਰਫ ਮੁੱਖ ਮੰਤਰੀ ਜੀ ਪੰਜ ਮਿੰਟ ਵਾਸਤੇ ਸਾਡਾ ਪਿੰਡ ਬਹਿਰਾਮਪੁਰ ਦੇ ਵਿੱਚ ਆਏ ਸੀ, ਕਿਸੇ ਨੂੰ ਮਿਲੇ ਵੀ ਨਹੀਂ ਔਰ ਉੱਤੇ ਹੈਲੀਕਾਪਟਰ ਦੇ ਦੁਆਰਾ ਹੀ ਉਹਨਾਂ ਨੇ ਇੱਕ ਰਾਊਂਡ ਲਗਾਇਆ, ਉਹਦੇ ਬਾਅਦ ਉਹ ਚਲੇ ਗਏ। ਉਹਦੇ ਬਾਅਦ ਅਸੀਂ ਸੋਚਿਆ ਸ਼ਾਇਦ ਕੋਈ ਜਾ ਕੇ ਕੋਈ ਅਨਾਉਂਸਮੈਂਟ ਕਰਨਗੇ, ਲੇਕਿਨ ਬੜਾ ਅਫਸੋਸ ਸਾਨੂੰ ਹੋਇਆ, ਦੁੱਖ ਵੀ ਹੋਇਆ ਕਿ ਕੋਈ ਵੀ ਅਨਾਉਂਸਮੈਂਟ ਉਹਨਾਂ ਨੇ ਜਾ ਕੇ ਨਹੀਂ ਕੀਤੀ। ਔਰ ਜੋ ਕੁਝ ਉਹਨਾਂ ਦੇ ਨੁਮਾਇੰਦੇ ਜਿਹੜੇ ਹੈਲੀਕਾਪਟਰ ਝੂਟ ਰਹੇ ਨੇ, ਉਹਨਾਂ ਨੇ ਕੁਝ ਥੱਲੇ ਪੈਕੇਟ ਥੋੜੇ ਸੁੱਟੇ ਨੇ, ਉਹ ਵੀ ਕਿਸੇ ਦੇ ਹੱਥ ਨਹੀਂ ਆਏ। ਇੱਕ ਵਿਚਾਰੇ ਗਰੀਬ ਆਦਮੀ ਦਾ ਸ਼ੈੱਡ ਸੀ, ਉਹਦੇ ਉੱਤੇ ਉਹ ਪੈਕੇਟ ਪੈ ਗਏ ਤੇ ਉਹਦਾ ਸ਼ੈੱਡ ਵੀ ਟੁੱਟ ਗਿਆ।
ਸੋ ਇਹ ਹਾਲਾਤ ਨੇ, ਸਰਕਾਰ ਵੱਲੋਂ ਲੋਕਾਂ ਨੂੰ ਆਸ ਜਿਹੜੀ ਉਹ ਟੁੱਟ ਚੁੱਕੀ ਹੈ ਔਰ ਪ੍ਰਸ਼ਾਸਨ ਦੇ ਕੋਲ ਵੀ ਕੁਝ ਵੀ ਸਹਾਇਤਾ ਕਰਨ ਨੂੰ ਮੈਨੂੰ ਲੱਗਦਾ ਕਿ ਕੁਝ ਜ਼ਿਆਦਾ ਕੋਈ ਤਰੀਕੇ ਨਹੀਂ ਹੈ। ਸੋ ਬਹੁਤ ਦੁੱਖ ਦੀ ਘੜੀ ਹੈ, ਮੁਸ਼ਕਿਲ ਘੜੀ ਹੈ। ਸੋ ਇਸ ਮੁਸ਼ਕਿਲ ਘੜੀ ਦੇ ਵਿੱਚ ਅਸੀਂ ਇੱਕ ਦੂਜੇ ਦਾ ਸਹਿਯੋਗ ਕਰੀਏ, ਆਪਣੀਆਂ ਜ਼ਿੱਦਬਾਜ਼ੀਆਂ, ਆਪਣੀਆਂ ਪਾਰਟੀਆਂ ਨੂੰ ਉੱਤੇ ਉੱਠ ਕੇ ਅਸੀਂ ਇੱਕ ਦੂਜੇ ਦੀ ਮਾਨਵਤਾ ਦੀ ਸੇਵਾ ਕਰੀਏ ਔਰ ਇੱਕ ਦੂਜੇ ਦੀ ਹੈਲਪ ਕਰਕੇ, ਮਦਦ ਕਰਕੇ ਅਸੀਂ ਇਸ ਤੋਂ, ਇਸ ਮੁਸੀਬਤ ਤੋਂ ਬਾਹਰ ਨਿਕਲੀਏ। ਬਾਕੀ ਗੱਲਾਂ ਬਾਅਦ ਦੀਆਂ ਨੇ, ਬਾਅਦ ਚ ਅਸੀਂ ਜ਼ਰੂਰ ਸਾਰੇ ਮੁੱਦਿਆਂ ਤੇ ਗੱਲ ਕਰਾਂਗੇ ਔਰ ਡਟ ਕੇ ਗੱਲ ਕਰਾਂਗੇ।